ਅਸਮਾਨੀ ਜੀ ਮੇਰਾ ਨਾਂ ਲੈ ਕੇ ਬਹੁਤ ਬਹੁਤ ਧੰਨਵਾਦ ਹੈ, ਨਹੀਂ ਤਾਂ ਮੈਂ ਮੇਰੇ ਖਿਆਲ ਸ਼ਾਇਦ ਅ, ਤੁਹਾਨੂੰ ਸੁਣਾ ਸੁਣਾ ਕੇ ਰੱਜ ਲੈਣਾ ਸੀਗਾ। ਹਾਂ, ਅ, ਮੇਰੇ ਤੋਂ ਬਾਅਦ ਬੇਨਤੀ ਹੈ ਭੋਲਾ ਸਿੰਘ ਜੀ ਸੰਗਰਾਮੀ ਤਿਆਰ ਰਹਿਣ, ਆਪਣੀ ਰਚਨਾ ਤਿਆਰ ਰੱਖਣ ਤੇ ਮੈਂ ਚੰਦ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਮੈਂ ਨੇਰਿਆਂ ਨੂੰ ਨੂਰ ਬਣਾਉਣਾ ਲੋਚ ਰਿਹਾ, ਮੈਂ ਨੇਰਿਆਂ ਨੂੰ ਨੂਰ ਬਣਾਉਣਾ ਲੋਚ ਰਿਹਾ, ਜ਼ਹਿਰੀ ਪੌਣਾਂ ਨੂੰ ਮਹਿਕਾਉਣਾ ਲੋਚ ਰਿਹਾ। ਅੱਗੇ ਅਰਜ਼ ਕੀਤਾ ਜੀ, ਰੂਹ ਵਿੱਚ ਦੀਵੇ ਬਾਲ ਕੇ ਚੇਤਨ ਚਾਨਣ ਦੇ, ਰੂਹ ਵਿੱਚ ਦੀਵੇ ਬਾਲ ਕੇ ਚੇਤਨ ਚਾਨਣ ਦੇ, ਰਾਹੀਆਂ ਦੇ ਮੈਂ ਰਾਹ ਰੁਸ਼ਨਾਉਣਾ ਲੋਚ ਰਿਹਾ, ਰਾਹੀਆਂ ਦੇ ਮੈਂ ਰਾਹ ਰੁਸ਼ਨਾਉਣਾ ਲੋਚ ਰਿਹਾ। ਲਾਲਚ ਕਾਰਨ ਕਾਲਖ ਕੋਠੀ ਜਾ ਵੜਿਆ, ਲਾਲਚ ਕਾਰਨ ਕਾਲਖ ਕੋਠੀ ਜਾ ਵੜਿਆ, ਹੁਣ ਦਾਮਨ ਤੋਂ ਕਾਲਖ ਲਾਹੁਣਾ ਲੋਚ ਰਿਹਾ, ਹੁਣ ਦਾਮਨ ਤੋਂ ਕਾਲਖ ਲਾਹੁਣਾ ਲੋਚ ਰਿਹਾ। ਮਾਰ ਜ਼ਮੀਰਾਂ ਜੋ ਮਰ ਮਰ ਕੇ ਜਿਉ ਰਹੇ ਨੇ, ਸਕਰੋਦੀ ਜੀ, ਮਾਰ ਜ਼ਮੀਰਾਂ ਜੋ ਮਰ ਮਰ ਕੇ ਜਿਉ ਰਹੇ ਨੇ, ਮੈਂ ਉਹਨਾਂ ਨੂੰ ਅਰਸ਼ ਉਡਾਉਣਾ ਲੋਚ ਰਿਹਾ, ਮੈਂ ਉਹਨਾਂ ਨੂੰ ਅਰਸ਼ ਉਡਾਉਣਾ ਲੋਚ ਰਿਹਾ। ਤੀਲਿਆਂ ਦਾ ਸਿਰਨਾਵਾਂ ਉਸ ਨੂੰ ਮਿਲ ਜਾਂਦਾ ਹੈ। ਅਸਮਾਨੀ ਜੀ, ਤੀਲਿਆਂ ਦਾ ਸਿਰਨਾਵਾਂ, ਤੀਲਿਆਂ ਦਾ ਸਿਰਨਾਵਾਂ ਉਸ ਨੂੰ ਮਿਲ ਜਾਂਦਾ ਹੈ, ਜੋ ਅੰਬਰ ਤੇ ਆਲ੍ਹਣਾ ਪਾਉਣਾ ਲੋਚ ਰਿਹਾ ਹੈ। ਮੈਂ ਹੰਝੂਆਂ ਨੂੰ ਹਾਸੇ ਹੱਸਣ ਸਿਖਾਇਆ ਹੈ, ਮੈਂ ਹੰਝੂਆਂ ਨੂੰ ਹਾਸੇ ਹੱਸਣ ਸਿਖਾਇਆ ਹੈ, ਮਾਤਮ ਨੂੰ ਮੁਸਕਾਨ ਬਣਾਉਣਾ ਲੋਚ ਰਿਹਾ। ਬਲਜੀਤ ਜੀ, ਤੁਹਾਡੀ ਨਜ਼ਰ ਹੈ। ਮੈਂ ਹੰਝੂਆਂ ਨੂੰ ਹਾਸੇ ਹੱਸਣ ਸਿਖਾਇਆ ਹੈ, ਮਾਤਮ ਨੂੰ ਮੁਸਕਾਨ ਬਣਾਉਣਾ ਲੋਚ ਰਿਹਾ। ਰਤਨ ਖੁੰਢੀਆਂ ਹੋਈਆਂ ਬੁਜ਼ਦਿਲ ਕਲਮਾਂ ਨੂੰ, ਰਤਨ ਖੁੰਢੀਆਂ ਹੋਈਆਂ ਬੁਜ਼ਦਿਲ ਕਲਮਾਂ ਨੂੰ, ਤਿੱਖੀਆਂ ਤੇਜ਼ ਤਰਾਰ ਬਣਾਉਣਾ ਲੋਚ ਰਿਹਾ, ਤਿੱਖੀਆਂ ਤੇਜ਼ ਤਰਾਰ ਬਣਾਉਣਾ ਲੋਚ ਰਿਹਾ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਅ, ਪ੍ਰਸਿੱਧ ਇਨਕਲਾਬੀ ਗਾਇਕ ਸਰਦਾਰ ਭੋਲਾ ਸਿੰਘ ਜੀ ਸੰਗਰਾਮੀ, ਜੋ ਇੱਥੇ ਰਚਨਾ ਵੀ ਸਾਂਝੀ ਕਰਦੇ ਨੇ ਤੇ ਇਸ ਤੋਂ ਵੀ ਵੱਡੀ ਸੇਵਾ ਸਾਰੀਆਂ ਅ, ਸਾਹਿਤਕਾਰਾਂ ਦੇ ਰਚਨਾਵਾਂ ਨੂੰ ਵੀਡੀਓ ਬਣਾ ਕੇ ਕਵਰੇਜ ਕਰਕੇ ਫਿਰ ਸਾਡੇ ਸਾਰੇ ਕਿਤੇ ਫੇਸਬੁੱਕ ਤੇ ਸਾਰੇ ਕਿਤੇ ਪਾ ਕੇ ਉਸ ਨੂੰ ਦੂਰ ਦੁਰਾਡੇ ਦੇਸ਼ਾਂ ਦੇਸ਼ਾਂਤਰਾਂ ਦੇ ਅੰਦਰ ਭੇਜਦੇ ਨੇ। ਜੇ ਇਹ ਚੀਜ਼ ਆਪਾਂ ਨਾ ਕਰੀਏ ਨਾ, ਤਾਂ ਸਾਡੇ ਰਚਨਾਵਾਂ ਬਸ ਇਸ ਬੰਦ ਕਮਰੇ ਦੇ ਅੰਦਰ ਹੀ ਬੰਦ ਹੋ ਕੇ ਰਹਿ ਜਾਣ, ਪਰ ਤੁਹਾਡੀ ਇੱਕ ਇੱਕ ਨਜ਼ਮ, ਇੱਕ ਇੱਕ ਰਚਨਾ ਇਸ ਵੀਡੀਓ ਕਵਰੇਜ ਰਾਹੀਂ ਭੋਲਾ ਸਿੰਘ ਦੇ ਉੱਦਮ ਉਪਰਾਲੇ ਦੇ ਨਾਲ ਦੇਸ਼ਾਂ ਦੇਸ਼ਾਂਤਰਾਂ ਅੰਦਰ ਜਾਣੀ ਹੈ। ਇਸ ਗੱਲੋਂ ਵੀ ਅਸੀਂ ਸਾਹਿਤ ਸਭਾ ਵੱਲੋਂ ਭੋਲਾ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ ਤੇ ਹੁਣ ਇਹ ਆਪਣੀ ਰਚਨਾ ਤੁਹਾਡੇ ਨਾਲ ਰੂਬਰੂ ਕਰ ਰਹੇ ਨੇ। ਆਓ ਜੀ।
ਮਰਦ ਦਲੇਰਾ ਜਨਮ ਦਿਨ ਤੇਰਾ ਮੁਬਾਰਕ ਹੋ। ਜੇ ਪਹਿਲਾਂ ਹੁੰਦਾ ਪਤਾ ਵੀ ਆਪਾਂ ਭਗਤ ਸਿੰਘ ਦਾ ਦਿਨ ਮੈਂ ਭੁੱਲ ਗਿਆ, ਜਿਹੜਾ ਜਨਮ ਦਿਨ ਅਠਾਈ ਸਤੰਬਰ ਨੂੰ ਆਉਣਾ। ਅ ਮਿਲਖਾ ਸਿੰਘ ਸਨੇਹੀ ਦੀ ਕਲਮ ਤੋਂ ਜਦੋਂ ਮੋਰਚਾ ਲੱਗਿਆ ਦਿੱਲੀ, ਉਦੋਂ ਪਹਿਲਾਂ ਮੈਂ ਉਹ ਗੀਤ ਰਿਕਾਰਡਿੰਗ ਕਰਕੇ ਪਾਇਆ ਵੀ ਹੋਇਆ। ਇਹਦੇ ਛ ਐਂ ਬੋਲ ਨੇ, ਮਰਦ ਦਲੇਰਾ ਜਨਮ ਦਿਨ ਤੇਰਾ ਮੁਬਾਰਕ ਹੋ, ਠੀਕ ਹੈ ਨੀ? ਉਹਦੇ ਵਿੱਚ ਬਾਕੀ ਜਿਵੇਂ ਇਹਦੇ ਵਿੱਚ ਹੁੰਦਾ ਵੱਖ ਵੱਖਰੇ ਪਹਿਰੇ ਨੇ। ਆਓ ਅਣਖੀ ਸੂਰੇ, ਮੈਂ ਬੜਾ ਲੰਬਾ ਨਹੀਂ ਲੈ ਜਾਂਦਾ ਗੀਤ ਮੇਰੇ ਕੋਲ ਵੱਡਾ ਹੈ। ਅਣਖੀ ਸੂਰੇ ਕਦੇ ਕਿਸੇ ਦੀ ਆਣ ਨਾ ਸਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਜਾਨਾਂ ਵਾਰ ਸ਼ਹੀਦਾਂ ਹਾਸਲ ਕਰੀ ਆਜ਼ਾਦੀ ਹੈ, ਬੰਨ ਸ਼ਹੀਦੀ ਗਾਨੇ ਮੌਤ ਨਾਲ ਕੀਤੀ ਸ਼ਾਦੀ ਹੈ, ਬੰਨ ਸ਼ਹੀਦੀ ਗਾਨੇ ਮੌਤ ਨਾਲ ਕੀਤੀ ਸ਼ਾਦੀ ਹੈ। ਵਿੱਚ ਗੁਲਾਮੀ ਜਿਉਣਾ ਜ਼ਿਆਦਾ ਯੋਧੇ ਕਦੇ ਨਾ ਸਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਨਾਮਧਾਰੀਆਂ ਨੇ ਗੋਰਿਆਂ ਦੀ ਈਨ ਨਾ ਮੰਨੀ ਸੀ, ਨਾ ਮਿਲਵਰਤਨ ਲਹਿਰ ਚਲਾ ਕੇ ਹੈਂਕੜ ਭੰਨੀ ਸੀ। ਤਾਣ ਛਾਤੀਆਂ ਤੋਪਾਂ ਦੇ ਨਾਲ ਭੱਜ ਭੱਜ ਖਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਚੇਤੇ ਰਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਮਦਨ ਢੀਂਗਰੇ ਆਜ਼ਾਦੀ ਲਈ ਜੋਸ਼ ਦਿਖਾਇਆ ਸੀ, ਲੰਡਨ ਦੇ ਵਿੱਚ ਕਰਜ਼ਨ ਵੈਲੀ ਮਾਰ ਮੁਕਾਇਆ ਸੀ। ਅਣ ਅਣਖ ਦੇ ਜਜ਼ਬੇ ਨਾ ਕਦੇ ਠੰਡੇ ਪੈਂਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਗਦਰੀ ਸੂਰੇ ਆਜ਼ਾਦੀ ਲਈ ਗਦਰ ਮਚਾ ਗਏ ਸੀ, ਵਤਨ ਦੇ ਆਸ਼ਿਕ ਫਾਂਸੀਆਂ ਫੰਦੇ ਗਲ ਵਿੱਚ ਪਾ ਗਏ ਸੀ। ਕੈਦਾਂ ਕੁਰਕੀਆਂ ਜਲਾ ਵਤਨੀਆਂ ਹੱਸ ਹੱਸ ਸਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਗਦਰੀ ਗੂੰਜਾਂ ਨਾਲ ਸਰਾਭੇ ਕੌਮ ਜਗਾ ਦਿੱਤੀ, ਆਪਾ ਕਰ ਗੁਰ ਕੁਰਬਾਨ ਆਜ਼ਾਦੀ ਚਿਣਗ ਵਗਾ ਦਿੱਤੀ। ਗਦਰੀ ਗੂੰਜਾਂ ਨਾਲ ਸਰਾਭੇ ਕੌਮ ਜਗਾ ਦਿੱਤੀ, ਆਪਾ ਕਰ ਕੁਰਬਾਨ ਆਜ਼ਾਦੀ ਚਿਣਗ ਮਗਾ ਦਿੱਤੀ। ਸੀਸ ਤਲੀ ਜਦ ਧਰਨ ਜ਼ੁਲਮ ਦੇ ਕਿੰਗਰੇ ਢਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜਦ ਰੋਲਟ ਐਕਟ ਖਿਲਾਫ ਬਾਗ ਵਿੱਚ ਸਭਾ ਬੁਲਾਈ ਸੀ, ਭੁੰਨ ਗੋਲੀਆਂ ਨਾਲ ਡਾਇਰ ਨੇ ਅੱਤ ਮਚਾਈ ਸੀ। ਇਤਨਾ ਝੱਲ ਤਸ਼ੱਦਦ ਫਿਰ ਵੀ ਟਿਕ ਨਾ ਬਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਚੇਤੇ ਰਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ।
ਰਾਜਗੁਰੂ ਸੁਖਦੇਵ ਭਗਤ ਸਿੰਘ ਹੱਦ ਮੁਕਾ ਦਿੱਤੀ, ਸਾਮਰਾਜ ਦੇ ਪੈਰਾਂ ਹੇਠਾਂ ਅੱਗ ਮਚਾ ਦਿੱਤੀ। ਰਾਜਗੁਰੂ ਸੁਖਦੇਵ ਭਗਤ ਸਿੰਘ ਹੱਦ ਮੁਕਾ ਦਿੱਤੀ, ਸਾਮਰਾਜ ਦੇ ਪੈਰਾਂ ਹੇਠਾਂ ਅੱਗ ਮਚਾ ਦਿੱਤੀ। ਆਜ਼ਾਦੀ ਦੇ ਆਸ਼ਿਕ ਵਿੱਚ ਨਾ ਵਿੱਚ ਪਿੰਜਰੇ ਪੈਂਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਊਧਮ ਸਿੰਘ ਨੇ ਲੰਡਨ ਵਿੱਚ ਜਾ ਭੜਥੂ ਪਾ ਦਿੱਤਾ, ਜਲਿਆਂ ਵਾਲੇ ਬਾਗ ਦਾ ਕਾਤਲ ਪਾਰ ਬੁਲਾ ਦਿੱਤਾ। ਜਲਿਆਂ ਵਾਲੇ ਬਾਗ ਦਾ ਕਾਤਲ ਪਾਰ ਬੁਲਾ ਦਿੱਤਾ। ਜ਼ਾਲਮ ਤੋਂ ਜ਼ੁਲਮਾਂ ਦਾ ਬਦਲਾ ਗਿਣ ਗਿਣ ਲੈਂਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਹੱਕ ਸੱਚ ਲਈ ਲੜਨ ਸਦਾ ਉਹ ਜਿਉਂਦੇ ਰਹਿੰਦੇ ਨੇ। ਸਭ ਜਾਣੇ ਪਹਿਚਾਣੇ ਤੇ ਗੁਮਨਾਮ ਸ਼ਹੀਦਾਂ ਨੂੰ, ਆਓ ਕਰੀਏ ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ। ਆਓ ਰਲ ਮਿਲ ਕਰੀਏ ਲਾਲ ਸਲਾਮ ਸ਼ਹੀਦਾਂ ਨੂੰ। ਤਵਾਰੀਖ ਦੇ ਪੰਨਿਆਂ ਦੀ ਬਣ ਸੁਰਖੀ ਬਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਅਮਰ ਸ਼ਹੀਦਾਂ ਦੀਆਂ ਸੋਚਾਂ ਤੇ ਫੁੱਲ ਚੜਾਉਣੇ ਨੇ, ਸਿਰਜੇ ਸੁਪਨੇ ਰਤਨ ਅਸੀਂ ਸਾਕਾਰ ਕਰਾਉਣੇ ਨੇ। ਅਮਰ ਸ਼ਹੀਦਾਂ ਦੀਆਂ ਸੋਚਾਂ ਤੇ ਫੁੱਲ ਚੜਾਉਣੇ ਨੇ, ਸਿਰਜੇ ਸੁਪਨੇ ਰਤਨ ਅਸੀਂ ਸਾਕਾਰ ਕਰਾਉਣੇ ਨੇ। ਦੇਸ਼ ਭਗਤ ਸੰਗਰਾਮੀ, ਦੇਸ਼ ਭਗਤ ਸੰਗਰਾਮੀ ਸਾਰੇ ਇਹ ਗੱਲ ਕਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਜੋ ਹੱਕ ਸੱਚ ਲਈ ਲੜਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਇਨਕਲਾਬ ਜਿੰਦਾਬਾਦ। ਧੰਨਵਾਦ।
ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਬਿਲਕੁਲ ਸੱਚ ਹੈ। ਜਿਨ੍ਹਾਂ ਨੇ ਆਪਣੇ ਦੇਸ਼ ਦੀ ਮਿੱਟੀ ਵਾਸਤੇ, ਦੇਸ਼ ਦੀ ਆਜ਼ਾਦੀ ਵਾਸਤੇ ਜਾਨਾਂ ਕੁਰਬਾਨ ਕੀਤੀਆਂ ਨੇ, ਉਹ ਹਮੇਸ਼ਾ ਹੀ ਸਾਡੇ ਚੇਤਿਆਂ ਦੇ ਅੰਦਰ ਹਮੇਸ਼ਾ ਜੀਵੰਤ ਨੇ, ਹਮੇਸ਼ਾ ਜਿਉਂਦੇ ਰਹਿਣਗੇ।